ਮਾਏ ਨੀ ਮੈਂ ਕੀਹਨੂੰ ਆਖਾਂ। ਅੱਗੇ ਅਸੀਂ ਸਵੇਰ ਦੀ ਚਾਹ ਸਾਰੇ ਹੇਠਾਂ ਲਾਬੀ ਵਿੱਚ ਹੀ ਪੀਂਦੇ, ਪਰ ਅੱਜ ਯੂਵੀ ਹੱਥ ਮੇਰੇ ਕਮਰੇ ਵਿੱਚ ਹੀ ਚਾਹ ਆ ਗਈ ਅਤੇ ਨਾਲ ਹੀ ਇੱਕ ਫਰਮਾਨ ਵੀ ਸੀ। ਭੂਈ, ਅਸੀਂ ਨਾ ਥੱਲੇ ਸਫ਼ਾਈ ਕਰਦੇ ਹਾਂ, ਤੁਸੀਂ ਉੱਪਰ ਹੀ ਰਹਿਓ ਜੇ। ਪਤਾ ਨਹੀਂ ਕਿਉਂ ਮੈਨੂੰ ਇੰਜ ਲੱਗਾ ਜਿਵੇਂ ਇਹ ਸਭ ਮੇਰੇ ਅਧਿਕਾਰ ਖੇਤਰ ਨੂੰ ਸੀਮਤ ਕਰਨ ਵਾਲਾ ਹੋਵੇ, ਮੇਰੇ ਤੋਂ ਘੱਟ ਦਖ਼ਲ-ਅੰਦਾਜ਼ੀ ਦੀ ਮੰਗ ਹੋਵੇ। ਨੀਰੂ ਭਾਬੀ ਆਸ਼ਾ ਦੀਦੀ ਨਾਲ ਹੱਸ-ਹੱਸ ਕੇ ਗੱਲਾਂ ਕਰਦੀ ਹੋਈ ਸਫ਼ਾਈ ਕਰ ਰਹੀ ਸੀ। ਪਹਿਲਾਂ ਇਹ ਸਾਰਾ ਕੰਮ ਭਾਬੀ ਨਾਲ ਮੈਂ ਕਰਵਾਉਂਦੀ ਹੁੰਦੀ ਸੀ, ਪਰ ਅੱਜ ਉਸਨੇ ਮੈਨੂੰ ਆਵਾਜ਼ ਮਾਰਨ ਦੀ ਥਾਂ ਇਹ ਸਭ ਕੰਮ ਵਿੱਚ ਆਸ਼ਾ ਦੀ ਮਦਦ ਲਈ। ਮੈਨੂੰ ਫਰਸ਼ ਧੋਂਦਿਆਂ ਹਿੰਦੀ ਗਾਣੇ ਸੁਣਨ ਦੀ ਆਦਤ ਸੀ। ਗਾਣੇ ਅੱਜ ਵੀ ਲੱਗੇ ਹੋਏ ਸਨ। ਆਸ਼ਾ ਨੇ ਇੱਕ ਗੀਤ ਦੀ ਆਵਾਜ਼ ਉੱਚੀ ਕਰਨ ਲਈ ਕਿਹਾ। ਮੈਂ ਧਿਆਨ ਨਾਲ ਸੁਣਿਆ ਤਾਂ ਉਹ ਗੀਤ ਮੈਨੂੰ ਮੂੰਹ ਚੜ੍ਹ ਗਿਆ। ਕਿ ਤੇਰਾ ਜਹਾਂ ਕੋਈ ਨਹੀਂ। ਆਸ਼ਾ ਨੇ ਗੀਤ ਨੂੰ ਦੁਬਾਰਾ ਰਿਪੀਟ 'ਤੇ ਲਾ ਦਿੱਤਾ। ਮੈਨੂੰ ਹੁਣ ਗੁੱਸਾ ਚੜ੍ਹਨ ਲੱਗਾ। ਗੀਤ ਬਾਰ-ਬਾਰ ਵੱਜ ਰਿਹਾ ਸੀ। ਜੇ ਗਲੀਆਂ ਜੇ ਚੁਬਾਰਾ ਜਹਾਂ ਆਨਾ ਨਾ ਦੁਬਾਰਾ, ਅਬ ਹਮ ਤੇ ਭਏ ਪਰਦੇਸੀ ਕੇ ਤੇਰਾ ਜਹਾਂ ਕੋਈ ਨਹੀਂ। ਮੈਂ ਇਸ ਗੀਤ ਤੋਂ ਖਿਝ ਗਈ। ਬਸ ਬਿਨਾਂ ਨਹਾਤੇ ਹੀ ਬਰੱਸ਼ ਕਰ ਜਿੰਮ ਜਾਣ ਲਈ ਹੇਠਾਂ ਉਤਰੀ। ਬਿਨਾਂ ਕਿਸੇ ਨੂੰ ਬੁਲਾਇਆਂ ਟੱਪਣ ਲੱਗੀ ਤਾਂ ਆਸ਼ਾ ਦੀ ਤਨਜ਼ ਵਰਗੀ ਆਵਾਜ਼ ਮੇਰੇ ਪੈਰਾਂ ਵਿੱਚ ਵੱਜੀ, ਮੈਡਮ ਜੀ, ਨਾਸ਼ਤਾ ਤਾਂ ਕਰਕੇ ਜਾਓ। ਮੈਂ ਹੋਰ ਵੀ ਖਿਝ ਗਈ ਬਈ ਘਰ ਦੇ ਕਿਸੇ ਮੈਂਬਰ ਨੇ ਤਾਂ ਕਿਹਾ ਨਹੀਂ, ਇਹ ਐਵੇਂ ਹੀ ਵਿੱਚ ਚੌਧਰੀ ਬਣੀ ਫਿਰਦੀ ਹੈ। ਮੈਂ ਕੋਈ ਵੀ ਆਵਾਜ਼ ਦਿੱਤੇ ਬਿਨਾਂ ਚੁੱਪਚਾਪ ਬਾਹਰ ਨਿਕਲੀ, ਸਕੂਟਰੀ ਚੱਕੀ ਤੇ ਚਲੀ ਗਈ। ਦੋ ਘੰਟੇ ਦੇ ਵਰਕਆਊਟ ਨੇ ਮੈਨੂੰ ਥਕਾ ਵੀ ਦਿੱਤਾ ਸੀ ਅਤੇ ਭੁੱਖ ਵੀ ਬਹੁਤ ਲਾ ਦਿੱਤੀ ਸੀ। ਪਰ ਮੈਂ ਘਰ ਜਾਣ ਦੀ ਥਾਂ ਤੇ ਘਨੱਈਏ ਅੰਕਲ ਦੇ ਘਰੇਲੂ ਖਾਣਾ ਸੈਂਟਰ ਪਹੁੰਚੀ। ਹਾਲੇ ਨਾਸ਼ਤੇ ਦੀ ਪਲੇਟ ਵਿੱਚੋਂ ਇੱਕੋ ਹੀ ਬੁਰਕੀ ਮੂੰਹ ਵਿੱਚ ਪਾਈ ਸੀ ਕਿ ਆਸ਼ਾ ਦੀ ਨਨਾਣ ਮੇਰਾ ਸਿਰ ਪਲੋਸਦੀ ਹੋਈ ਆ ਸਰ੍ਹਾਣੇ ਖੜ੍ਹੀ। ਮੇਰੇ ਮੂੰਹ ਦਾ ਸਵਾਦ ਹੀ ਖ਼ਰਾਬ ਹੋ ਗਿਆ। ਪਰ ਵਾਹ ਦੁਨੀਆਂਦਾਰੀ, ਤੇਰਾ ਮੂੰਹ ਰੱਖਣ ਲਈ ਆਪਣਾ ਮੂੰਹ ਭਾਵੇਂ ਵਿਗੜ ਹੀ ਜਾਵੇ, ਪਰ ਮੂੰਹ ਤੋਂ ਇਹ ਪਤਾ ਵੀ ਨਹੀਂ ਲੱਗਣ ਦੇਣਾ ਹੁੰਦਾ। ਨਾ ਚਾਹੁੰਦਿਆਂ ਹੋਇਆਂ ਵੀ ਉਹਨਾਂ ਨੂੰ ਸਾਹਮਣੀ ਕੁਰਸੀ 'ਤੇ ਬੈਠਣ ਦਾ ਇਸ਼ਾਰਾ ਕੀਤਾ ਅਤੇ ਉਹ ਬੈਠਦਿਆਂ ਹੀ ਸ਼ੁਰੂ ਹੋ ਗਏ, ਲੈ ਦੱਸ ਹੁਣ, ਸਾਡੇ ਆਲੀ ਮਹਾਰਾਣੀ ਤਾਂ ਤੁਹਾਡੇ ਆਈ ਬੈਠੀ ਹੈ ਮੇਲਣ ਬਣ ਕੇ। ਇਹ ਨਹੀਂ ਪਤਾ ਬਈ ਅਸੀਂ ਕਿੰਨੇ ਤੰਗ ਹੋਵਾਂਗੇ। ਮੈਂ ਕਿਹੜਾ ਸਾਰੀ ਉਮਰ ਰਸੋਈ ਵਿੱਚ ਵੜੀ ਰਹਾਂ, ਇਹ ਵੀ ਬਦਲੀਆਂ ਲੈਂਦੀ ਆ ਹੁਣ।
ਉਹ ਜਵਾਕ ਦੋਵੇਂ ਊਈਂ ਬਾਹਰ ਭੇਜਤੇ ਪੜ੍ਹਨ। ਘਰ ਵਿੱਚ ਤਿੰਨ ਜੀਅ ਆਂ ਹੁਣ, ਇਹ ਚੌਥੇ ਕੁ ਦਿਨ ਥੋਡੇ ਭੱਜ ਜੂ। ਵਿਚਾਰਾ ਰਵੀ ਤਾਂ ਆਂਡੇ ਉੱਤੇ ਖਾ ਕੇ ਸਾਰ ਲੈਂਦਾ ਹੈ ਤੇ ਮੈਨੂੰ ਤਾਂ ਏਸੇ ਦੇ ਹੱਥ ਦੀ ਰੋਟੀ ਹੀ ਪਸੰਦ ਹੈ। ਹੁਣ ਚਾਰ ਦਿਨ ਹੋ ਗਏ ਇੱਥੇ ਹੀ ਲੈ ਕੇ ਜਾਇਆ ਕਰਨੀ ਪੈਣੀ ਆ। ਭੋਰਾ ਖ਼ਿਆਲ ਨਹੀਂ ਉਸ ਮਹਾਰਾਣੀ ਨੂੰ। ਕੋਈ ਨਾ ਆਂਟੀ ਜੀ, ਇੱਥੇ ਵੀ ਘਰ ਵਰਗਾ ਹੀ ਹੁੰਦਾ ਹੈ ਸਭ। ਹੁੰਦਾ ਤਾਂ ਹੈ, ਪਰ ਤਿੰਨ ਟਾਈਮ ਚਾਲੀ ਚਾਲੀ ਰੁਪਈਏ ਵੀ ਤਾਂ ਲੱਗਦੇ ਆ ਨਾ। ਸ਼ਾਮ ਨੂੰ ਤਾਂ ਅੱਸੀਓ ਲੱਗਦੇ ਆ। ਰਵੀ ਦੀ ਵੀ ਲੈ ਕੇ ਜਾਣੀ ਹੁੰਦੀ ਹੈ ਰੋਟੀ। ਭਲਾ ਉਹ ਕੋਈ ਜਨਾਨੀ ਹੋਈ ਜਿਹੜੀ ਚਾਰ ਰੋਟੀਆਂ ਪਕਾਉਣ ਤੋਂ ਡਰਦੀ ਹੀ ਚੌਥੇ ਦਿਨ ਭੱਜ ਜਾਵੇ। ਮੈਂ ਸੋਚਾਂ ਭਲਾ ਇਹ ਆਪ ਵੀ ਤਾਂ ਜਨਾਨੀ ਹੀ ਹੈ, ਆਪੇ ਪਕਾ ਲਵੇ। ਮੈਂ ਸਿਰਫ਼ ਮੁਸਕਰਾਈ, ਪਰ ਇਹ ਮੁਸਕਾਨ ਇੱਕਦਮ ਅਲੋਪ ਹੋ ਗਈ। ਕੁੜੀਏ, ਤੂੰ ਨਾਂਹ ਨਹੀਂ ਸੀ ਕਰਨੀ ਰਿਸ਼ਤੇ ਨੂੰ? ਮੈਨੂੰ ਪੁੱਛ ਕੇ ਵੇਖ, ਭਰਜਾਈਆਂ ਮੂਹਰੇ ਕੱਟਣਾ ਕਿੰਨਾ ਔਖਾ। ਜਵਾਨੀ ਵਿੱਚ ਤਾਂ ਆਪਾਂ ਆਪ ਹੁਦਰੇ ਹੋ ਜਾਂਦੇ ਹਾਂ ਭਾਈ, ਤੇ ਇਹ ਭਲੀਆਂ ਮਾਣਸ ਬੁਢਾਪੇ ਵਿੱਚ ਬਦਲੇ ਲੈਂਦੀਆਂ ਨੇ। ਆਹ ਹੁਣ ਸਾਡੀ ਵੇਖ ਵੇਖ ਲਾ, ਪਹਿਲਾਂ ਤਾਂ ਮੂੰਹੋਂ ਫੁੱਟਦੀ ਨਹੀਂ ਸੀ ਬਈ ਦੀਦੀ ਤੇਰੀ ਆਹ ਗੱਲ ਚੰਗੀ ਨਹੀਂ ਲੱਗਦੀ, ਹੁਣ ਬੁੱਕ-ਬੁੱਕ ਮਿਹਣੇ ਦਿੰਦੀ ਆ। ਅਖੇ ਮੈਂ ਤੁਹਾਡੇ ਘਰ ਨੂੰ ਛੱਤ ਵਾਂਗੂੰ ਸੰਭਾਲਿਆ ਏ। ਕੀ ਹੋਇਆ ਜੇ ਤੁਹਾਨੂੰ ਮੈਂ ਟੀਨ ਦੀ ਛੱਤ ਲੱਗਦੀ ਹਾਂ? ਟੀਨਾਂ ਤਾਂ ਕਹਿੰਦੇ ਅਨੇਕੇ ਖੜਦੀਆਂ ਹੁੰਦੀਆਂ। ਹੋਰ ਤਾਂ ਹੋਰ ਕਹਿੰਦੀ ਜਿਹੜੀ ਚੀਜ਼ ਵੱਧ ਕੰਮ ਕਰਦੀ ਹੋਵੇ ਉਹ ਵੱਧ ਹੀ ਖ਼ਰਾਬ ਹੁੰਦੀ ਹੈ। ਲੈ ਦੱਸ ਕੁੜੇ, ਉਹ ਹੁਣ ਭਲਾ ਚੀਜ਼ ਐ ਕੋਈ? ਅਸੀਂ ਤਾਂ ਉਸਨੂੰ ਆਪਣੇ ਘਰ ਦਾ ਜੀਅ ਸਮਝਦੇ ਆਂ, ਪਰ ਉਹ ਕਹਿੰਦੀ ਕਿ ਮੇਰਾ ਕੀ ਹੈ ਘਰ ਵਿੱਚ? ਹੈ ਕਿਉਂ ਨਹੀਂ? ਸਾਰੇ ਦਾ ਸਾਰਾ ਘਰ ਤਾਂ ਉਸਨੇ ਆਪਣੀ ਮਰਜ਼ੀ ਮੁਤਾਬਕ ਢਾਲ ਲਿਆ। ਘਰ ਦੀ ਹਰ ਪੁਰਾਣੀ ਚੀਜ਼ ਉਸਨੇ ਘਰੋਂ ਕੱਢ ਦਿੱਤੀ ਹੈ, ਕੋਈ ਤੋੜ ਦਿੱਤੀ ਅਤੇ ਕਈਆਂ ਵੇਚ ਦਿੱਤੀਆਂ। ਅਖੇ ਮੈਂ ਨਵੀਆਂ ਵੀ ਤਾਂ ਬਣਾ ਲਈਆਂ ਉਸ ਦੀ ਥਾਂ ਤੇ। ਦੱਸ ਉਹ ਕਿਹੜਾ ਫ੍ਰੀ ਵਿੱਚ ਬਣੀਆਂ ਹਨ ਭਲਾ? ਮੈਂ ਰੋਟੀ ਦੀਆਂ ਬੁਰਕੀਆਂ ਦੇ ਨਾਲ ਉਸ ਦੀਆਂ ਗੱਲਾਂ ਵੀ ਹਜ਼ਮ ਕਰਨ ਦੀ ਕੋਸ਼ਿਸ਼ ਕਰ ਰਹੀ ਸਾਂ। ਉਹ ਲਗਾਤਾਰ ਬੋਲ ਰਹੀ ਸੀ। ਕੁੜੀਏ, ਤੂੰ ਮੇਰੇ ਵਾਂਗੂੰ ਕਮਲ ਨਾ ਕੁੱਟੀਂ, ਪੜ੍ਹੀ ਲਿਖੀ ਆਂ, ਫੇਰ ਕੀ ਹੋਇਆ ਭੋਰਾ ਮੋਟੀ ਏਂ ਤਾਂ, ਜਿੰਮ-ਜੁੰਮ ਜਾਇਆ ਕਰ। ਨਾਲੇ ਅੱਜ-ਕੱਲ੍ਹ ਤਾਂ ਆਹ ਅਖ਼ਬਾਰਾਂ ਲਈ ਰਿਸ਼ਤਿਆਂ ਦੇ ਇਸ਼ਤਿਹਾਰ ਕੱਢ ਦਿੰਦੇ ਨੇ, ਤੂੰ ਆਪੇ ਹੀ ਲੱਭ ਲੈ। ਬੱਸ ਤੂੰ ਮੈਨੂੰ ਦੱਸ ਦੇਵੀਂ।
ਮੈਂ ਆਪੇ ਗੱਲ ਹਿਲਾ ਦੂੰ ਤੁਹਾਡੇ ਘਰੇ। ਚੰਗਾ, ਆਖ ਉਹ ਆਪਣੇ ਖਾਣੇ ਦੀ ਪੈਕਿੰਗ ਫੜ ਕੇ ਚਲੀ ਗਈ। ਮੈਂ ਖੰਡ ਸੌਂਫ ਦਾ ਫੱਕਾ ਮਾਰ ਜਦ ਪੈਸੇ ਜਮ੍ਹਾਂ ਕਰਾ ਕੇ ਵਾਪਸ ਮੁੜੀ ਤਾਂ ਉਹਨਾਂ ਦੀ ਆਖਰੀ ਗੱਲ ਨੇ ਮੇਰੇ ਅੰਦਰ ਆਸ ਜਗਾ ਦਿੱਤੀ। ਮੇਰੀਆਂ ਅੱਖਾਂ ਵਿੱਚ ਨਵੇਂ ਸੁਪਨਿਆਂ ਨੇ ਅੰਗੜਾਈ ਲਈ। ਅੰਦਰ ਇੱਕ ਆਸ ਤੇ ਖੁਸ਼ੀ ਨੇ ਸਿਰ ਚੁੱਕਿਆ। ਮੈਂ ਚੁਟਕੀਆਂ ਵਜਾਉਂਦੀ ਘਰ ਮੁੜ ਆਈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਅੱਗੇ ਦੇਖੋ ਇਸ ਕਹਾਣੀ ਵਿੱਚ ਕੀ ਹੁੰਦਾ ਵਾ। ਬਹੁਤ ਹੀ ਸੋਹਣੀ ਕਹਾਣੀ ਆ। ਕਈ ਵਾਰ ਮਨੁੱਖ ਦਿਲ ਵਿੱਚ ਕੁਝ ਚਾਹੁੰਦਾ ਵਾ, ਪਰ ਉਹ ਕਿਸੇ ਦੇ ਸਾਹਮਣੇ ਕੁਝ ਨਹੀਂ ਕਹਿ ਸਕਦਾ। ਅਜਿਹੀ ਦਿਮਾਗ ਵਿੱਚ ਕਿਵੇਂ ਕੰਮ ਕਰਦਾ, ਇਸ ਨੂੰ ਅੱਗੇ ਸੁਣਨ ਲਈ ਲਾਈਕ ਜ਼ਰੂਰ ਕਰਿਓ ਜੀ। ਕਹਾਣੀ ਬਹੁਤ ਹੀ ਸੋਹਣੀ ਆ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ।